ਅਸੀਂ ਕਿਸਾਨ ਵੀਰੋ, ਤੁਹਾਡਾ Brar cattle farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਵੀ ਪਿੰਡ ਰੌਂਤਾ, ਜ਼ਿਲ੍ਹਾ ਬਾਈ ਇਹਨੂੰ ਮੋਗਾ ਪੈ ਜਾਂਦਾ, ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਨਾਮ ਕੀ ਹੈ ਬਾਈ ਆਪਣਾ?
ਜਸਪ੍ਰੀਤ ਸਿੰਘ ਹੈ ਜੀ।
ਬਾਈ ਜੀ, ਆਪਣੇ ਘਰ ਆਉਣਾ ਵੀ ਕੀ ਐਡਰੈਸ ਹੈ ਜੀ ਆਪਣਾ?
ਦਦਾਰੇ ਦੇ ਰਾਹ ਤੇ ਘਰ ਆ ਜੀ ਆਪਣਾ ਤਾਂ।
ਜੋ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿਦਾਂ ਦਾ ਰਿਜ਼ਲਟ ਰਿਹਾ ਜੀ?
ਬਹੁਤ ਵਧੀਆ ਰਿਸਪਾਂਸ ਰਿਹਾ ਜੀ।
ਤੇ ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ, ਉਹ ਬਾਈ ਦਾ ਨੰਬਰ ਆ। ਦਦਾਰੇ ਵਾਲੀ ਸੜਕ ਤੇ ਬਾਈ ਦਾ ਘਰ ਆ। ਤੇ ਦੱਸੋ ਜੀ, ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਤਿੰਨ ਆਈ ਆ, ਦੂਜੇ ਸੂਏ ਵੈੜ ਸੂਈ ਹੈ ਜੀ।
ਠੀਕ ਹੋਈ ਆ। ਵੈੜ ਵੀਰੇ ਦੂਜੇ ਸੂਏ ਸੂਈ ਹੋਈ ਆ। ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ ਨੂੰ?
ਇਹਨੂੰ ਹੋ ਗਏ ਹੋਣਗੇ ਦਸ ਦਿਨ ਸੂਈ ਨੂੰ ਹੋ ਗਈ।
ਮਗਰ ਕੀ ਆ ਬਾਈ ਜੀ ਇਹਦੇ?
ਵੱਛੀ ਆਈ ਮਗਰ ਇਹਦੇ।
ਮਗਰ ਬਾਈ ਇਹਦੇ ਵੱਛੀ ਆ। ਪਤਾ ਕਿਹੜੇ ਸੀਮਨ ਦੀ ਆ ਬਾਈ ਜੀ ਇਹ?
ਨਹੀਂ ਦੇ।
ਠੀਕ ਹੋਈ, ਸੀਮਨ ਦਾ ਨਹੀਂ ਬਾਈ ਨੂੰ ਪਤਾ, ਬਾਈਆਂ ਦਾ ਵਪਾਰ ਲੈਣ ਦਾ ਕੰਮ ਆ ਜੀ। ਤੇ ਕਿੰਨਾ ਦੁੱਧ ਦੁੱਧ ਤਿਆਰ ਹੈ ਇਸ ਟਾਈਮ?
ਦੁੱਧ ਦੇ ਸਮੇਂ ਸਤਾਰਾਂ ਕਿਲੋ ਤਿਆਰ ਆ, ਆਪਾਂ ਸੋਲਾਂ ਕਹਿ ਕੇ ਦਿੰਨੇ ਆ ਅਗਲੇ ਨੂੰ।
ਠੀਕ ਹੋ ਜੀ। ਬਿਊਟੀ ਵੱਲੋਂ ਪੱਖੋਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸ਼ਾਨਦਾਰ ਆ।
ਹਾਂ, ਸੋਲਾਂ ਨੈਟ ਤਿਆਰ ਹੈ ਥੱਲੇ।
ਰੰਗ ਰੂਪ ਦੀ ਬਹੁਤ ਜ਼ਿਆਦਾ ਸੋਹਣੀ ਆ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਸ਼ਾਨਦਾਰ ਆ। ਅਡਰ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ ਜੀ, ਬਹੁਤ ਸੋਹਣਾ ਅਡਰ ਆ। ਅਡਰ ਦੀ ਲੈਂਥ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਆ। ਮਾੜੀ ਕੱਢ ਲਓ ਬਾਹਰ ਹੀ, ਚੰਗੀ ਹਾਈਟ ਆ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਆ। ਬਿਊਟੀ ਵਾਲੇ ਪੱਖੋਂ ਵੀਰੇ ਬਹੁਤ ਜ਼ਿਆਦਾ ਸ਼ਾਨਦਾਰ ਆ ਵੈੜ। ਦੂਜਾ ਸੂਆ ਸੂਈ ਹੋਈ ਆ। ਇਸ ਟਾਈਮ ਸਤਾਰਾਂ ਲੀਟਰ ਦੁੱਧ ਤਿਆਰ ਆ। ਮਗਰ ਇਹਦੇ ਵੱਛੀ ਆ ਬਾਈ, ਚੰਗੀ ਹਾਈਟ ਦੀ ਆ। ਆ ਜਾਓ ਬਾਈ ਜੀ। ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਆ ਵੀਰੇ, ਅਡਰ ਦੀ ਕੁਆਲਿਟੀ ਸ਼ਾਨਦਾਰ ਆ, ਲਾਜਵਾਬ ਅਡਰ ਬਾਈ ਜੀ। ਕੀ ਮੁੱਲ ਰੱਖਿਆ ਬਾਈ ਜੀ ਆਪਾਂ ਇਹਦਾ?
ਮੁੱਲ ਇਹਦਾ ਪਚਵੰਜਾ ਹਜ਼ਾਰ ਹੈ ਜੀ, ਮਾਨਤਾਨ ਹੋ ਜਾਊਗਾ ਜੀ।
ਹੋ ਜੂ ਬਾਈ ਜੀ ਮੌਕੇ ਤੇ ਮਾਨ? ਠੀਕ ਆ ਬਾਈ ਜੀ, ਅੱਗੇ ਆ ਜਾਓ। ਕੀ ਡਿਟੇਲ ਆਈ ਅਗਲੇ?
ਇਹ ਚਾਰਾਂ ਮਹੀਨੇ ਦੀ ਗੱਭ ਹੈ, ਦੂਜਾ ਸੂਆ ਸੂਗੀ, ਪਹਿਲੇ ਦੀ ਗੱਭ ਹੋਈ ਵੀ ਹੈ ਜੀ।
ਠੀਕ ਹੋ ਜੀ, ਤੋਕੜ ਗੱਭਣ ਆਈ।
ਹਾਂ, ਤੋਕੜ ਗੱਭਣ।
ਕਿੰਨਾ ਦੁੱਧ ਦੁੱਧ ਆ ਇਸ ਟਾਈਮ?
ਇਹ ਦੁੱਧ ਸੱਤ ਕਿਲੋ ਹੈ ਥੱਲੇ।
ਸੱਤ ਲੀਟਰ ਦੁੱਧ ਆ। ਆਪਾਂ ਜੋਕ ਕੇ ਦੇਵਾਂਗੇ ਵੀਰੇ ਦੁੱਧ?
ਹਾਂਜੀ ਹਾਂ, ਨੱਟ ਤਿਆਰ ਜੋ ਕਿ ਨਹੀਂ ਨਹੀਂ ਜੀ, ਗੱਭ ਹੀ ਹੈ ਇਕੱਲੀ।
ਤੇ ਬੱਚਾ ਹੈਗਾ ਮਗਰ? ਕੱਲੀ ਗੱਭਣੀ। ਠੀਕ ਹੋ ਜੀ। ਸੱਤ ਕਿੰਨੇ, ਤਿੰਨ ਮਹੀਨੇ ਦੀ ਵੀਰੇ?
ਨਹੀਂ, ਚਾਰਾਂ ਦੀ ਹੈ ਜੀ।
ਚਾਰਾਂ ਮਹੀਨਿਆਂ ਦੀ ਗੱਭਣ। ਥਣਾਂ ਦੀ ਕੁਆਲਿਟੀ ਤੁਸੀਂ ਵੇਖ ਸਕਦੇ ਹੋ ਵੀਰੇ। ਕੱਢ ਲਓ ਵੀਰੇ ਬਾਹਰ। ਸੋਹਣੀ ਹਾਈਟ ਆ ਵੀਰੇ ਆ ਵੈੜ ਦੀ ਵੀ। ਚਾਰਾਂ ਮਹੀਨਿਆਂ ਦੀ ਗੱਭਣ ਆ, ਤੋਕੜ ਗੱਭਣ ਆ, ਸੱਤ ਲੀਟਰ ਦੁੱਧ ਹੈਗਾ। ਮੂੰਹ ਮੱਥੇ ਦੀ ਚੰਗੀ ਆ, ਸੋਹਣਾ ਰੰਗ ਰੂਪ ਆ। ਤੋਰਾ ਤੁਸੀਂ ਦੇਖ ਸਕਦੇ ਹੋ। ਆ ਜਾਓ ਬਾਈ ਜੀ।
ਇਸ ਵਾਰੀ ਵੀਰੇ ਦੂਜਾ ਸੂਆ ਸੂਣਾ ਇਹਨੇ। ਆਰਡਰ ਦੇਖ ਸਕਦੇ ਹੋ ਬਾਈ ਜੀ ਮਗਰੋਂ। ਬਾਈ ਜੀ, ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢਿਆ ਜੀ ਇਹਨੇ?
ਇਹ ਪੰਦਰਾਂ ਸੋਲਾਂ ਕਿਲੋ ਦਾ ਦਿੱਤਾ ਜੀ ਪਹਿਲੇ ਸੂਏ।
ਪੰਦਰਾਂ ਸੋਲਾਂ। ਠੀਕ ਹੈ ਬਾਈ ਜੀ। ਤੇ ਕੀ ਮੁੱਲ ਮੁੱਲ ਕਰਦੇ ਵੀਰ ਆਪਾਂ ਇਹਦਾ?
ਮੁੱਲ ਇਹਦਾ ਤੀਹ ਹਜ਼ਾਰ ਹੈ ਜੀ।
ਤੀਹ ਹਜ਼ਾਰ ਹੋ ਜੂ ਮੌਕੇ ਤੇ ਮਾਨਤਾ ਨਹੀਂ?
ਹਾਂਜੀ, ਹੋ ਜਾਊਗਾ ਜੀ।
ਠੀਕ ਹੋ ਜੀ। ਲਾਸਟ ਲਈ ਆ ਜਾਓ, ਇਹਦੀ ਕੀ ਡਿਟੇਲ ਆ ਜੀ?
ਇਹ ਦੂਜੇ ਸੂਏ ਸੂਈ ਹੈ, ਚੌਦਾਂ ਕਿਲੋ ਦੁੱਧ ਆ, ਕੱਲੀ ਤੋਕੜੀ ਹੈ, ਗੱਭ ਨਹੀਂ ਹੋਈ ਵੀ, ਬੱਚਾ ਹੈ ਨਹੀਂ ਗਾ ਜੀ।
ਕਿੰਨਾ? ਠੀਕ ਹੋ ਜੀ। ਬੱਚਾ ਹੈ ਨਹੀਂ ਬਾਈ ਜੀ? ਕਿੰਨਾ ਟਾਈਮ ਹੋ ਗਿਆ ਬਾਈ ਜੀ ਇਹਨੂੰ ਸੂਈ ਨੂੰ?
ਇਹ ਦੋ ਮਹੀਨੇ ਹੋ ਗਏ ਹੋਣਗੇ ਸੂਈ
ਦੋ ਮਹੀਨੇ ਹੋ ਗਏ ਸੂਈ ਨੂੰ। ਠੀਕ ਹੋ ਬਾਈ ਜੀ। ਉਹਨਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ ਜੀ।
ਕਿ ਦੁੱਧ ਇੱਕੋ ਜਿਹੀ ਸਾਈਡ ਦਿਖਾਉਂਦੀ ਹੈ,
ਇੱਕ ਬਾਈ ਸਾਈਡ ਦਿਖਾਉਂਦੀ ਆ, ਆਪਾਂ ਦੱਸਣਾ ਚਾਹੁੰਦੇ ਆ ਇਧਰਲੇ ਪਾਸੇ ਵਾਲੀ। ਦੁੱਧ ਬਾਈ ਜੀ ਇੱਕੋ ਜਿਹਾ?
ਦੁੱਧ ਇੱਕੋ ਜਿਹਾ ਚੋ ਕੇ ਲੈ ਕੇ ਜਾਣ ਭਲੇ ਨੂੰ ਸਾਈਡ ਥੋੜੀ ਪਾਈਦਾ, ਚਵਾਈ ਜਮਾ ਓਕੇ ਜੀ।
ਠੀਕ ਹੈ, ਚਵਾਈ ਜਮਾਂ ਸਹੀ ਆ, ਉਦਾਂ ਸਾਈਡ ਦਿਖਾਉਂਦੀ ਹੈ।
ਹਾਂ, ਸਾਈਡ ਦਿਖਾਉਂਦੀ ਜੀ।
ਠੀਕ ਹੈ, ਕੱਢ ਲਓ ਇਹਨੂੰ ਬਾਹਰ, ਆਪਾਂ ਇਹਦਾ ਵੀ ਤੋਰਾ ਵਿਖਾ ਦਈਏ। ਤੋਰਾ ਬਾਈ ਦੇਖ ਸਕਦੇ ਹੋ ਤੁਸੀਂ। ਆ ਜਾਓ ਬਾਈ ਜੀ। ਇੱਧਰਲੇ ਪਾਸੇ ਵਾਲੀ ਵੀਰੇ ਸਾਈਡ ਦਿਖਾਉਂਦੀ ਆ, ਥਣ ਪਰ ਇੱਕੋ ਜਿਹੇ ਆ, ਉੱਦਾਂ ਸਾਈਡ ਦਿਖਾਉਂਦੀ ਇੱਧਰਲੇ ਪਾਸੇ ਵਾਲੀ। ਬਾਈਆਂ ਦਾ ਕਹਿਣਾ ਵੀ ਦੁੱਧ ਇੱਕੋ ਜਿਹਾ ਕੱਢਦੀ ਹੈ। ਜੋ ਵੀ ਭਰਾ ਆਵੇ, ਦੋ ਟਾਈਮ ਚਵਾਈ ਕਰੋ ਭਾਵੇਂ ਤਿੰਨ ਟਾਈਮ ਚਵਾਈ ਕਰੋ, ਆਪਦੀ ਤਸੱਲੀ ਕਰਕੇ ਫੇਰ ਵੈੜ ਲੈ ਕੇ ਜਾਓ। ਇੱਧਰਲਾ ਪਾਸਾ ਦਿਖਾਉਂਦੀ ਵੀਰੇ। ਤੇ ਇਹਦਾ ਕੀ ਮੁੱਲ ਰੱਖਿਆ ਜੀ ਆਪਾਂ?
ਇਹਦਾ ਮੁੱਲ ਪੱਚੀ ਹਜ਼ਾਰ ਹੈ ਜੀ,
ਇਹਦਾ ਮੁੱਲ ਪੱਚੀ ਹਜ਼ਾਰ ਹੋ ਜੂ ਬਾਈ ਜੀ ਮੌਕੇ ਤੇ?
ਮਾਨਤਾਨ ਹੋ ਜੂਗਾ ਜੀ ਮੌਕੇ।
ਠੀਕ ਹੈ ਜੀ। ਕਿੰਨਾ ਦੁੱਧ ਆ ਜੀ ਇਹਦਾ?
ਚੌਦਾਂ ਕਿਲੋ ਇਹਦਾ ਜੀ।
ਚੌਦਾਂ ਲੀਟਰ। ਠੀਕ ਹੈ ਬਾਈ ਜੀ। ਤੇ ਬਾਈ ਆਪਣਾ ਕੰਟੈਕਟ ਨੰਬਰ ਦੱਸ ਦਿਓ।
ਨੜਿਨਵੇਂ ਇੱਕ ਚਾਲੀ ਜ਼ੀਰੋ ਤਰਤਾਲੀ ਸਤੱਤਰ, ਨੜਿਨਵੇਂ ਇੱਕ ਚਾਲੀ ਜ਼ੀਰੋ ਤਰਤਾਲੀ ਸਤੱਤਰ।
ਠੀਕ ਆ। ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਤਿੰਨਾਂ ਨਗਾਂ ਵਿੱਚੋਂ ਕੋਈ ਵੀ ਨਗ ਕਿਸੇ ਭਰਾ ਨੂੰ ਪਸੰਦ ਆਉਂਦਾ ਤੇ ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।